ਉਹਨਾਂ ਵੱਲ ਜਿਹੜਾ ਰੁਖ ਕੀਤਾ, ਉਹਦੇ ਕਰਕੇ ਸਾਨੂੰ ਰੁਝਾਨ ਜਿਹੜਾ ਉਹ ਅੱਛਾ ਮਿਲ ਰਿਹਾ। ਇੱਕ ਜੂਨ ਕੋਇਨਸਾਈਡ ਕਰਦੀ ਹੈ ਕਿ ਜਦੋਂ ਦਰਬਾਰ ਸਾਹਿਬ ਤੇ ਟੈਂਕ ਚਾੜ੍ਹੇ ਗਏ ਸੀਗੇ, ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀਗਾ, ਜਿਹੜਾ ਚਾਰ ਜੂਨ ਨੂੰ ਪਾਰਲੀਮੈਂਟ ਦਾ ਰਿਜ਼ਲਟ ਆਏਗਾ, ਇਹ ਸਿੱਧੇ ਤੌਰ ਤੇ ਉੱਨੀ ਸੌ ਸਤਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ, ਇਸ ਤੇ ਇੱਕ ਵੱਡਾ ਛਾਪ ਔਰ ਵੱਡਾ ਰੋਡ ਮੈਪ ਦੱਸੇਗਾ ਕਿ ਪੰਜਾਬ ਕਿਹੜੇ ਪਾਸੇ ਜਾਏਗਾ। ਅਸੀਂ ਵੀ ਉਹ ਡਿਮਾਂਡਸ ਜੋ ਸ਼੍ਰੋਮਣੀ Akali Dal ਨੇ ਰੱਖੀਆਂ ਸੀਗੀਆਂ, ਭਾਰਤੀ ਜਨਤਾ ਪਾਰਟੀ ਕਿਉਂਕਿ ਸਾਡਾ ਗਠਬੰਧਨ ਰਿਹਾ, ਪਾਣੀਆਂ ਦੇ ਮਸਲੇ ਸੀਗੇ, ਉਹਦੇ ਵਿੱਚ ਟਰੇਡ ਦੇ ਮਸਲੇ ਸੀਗੇ ਕਿ ਤੁਸੀਂ ਇੱਥੋਂ ਟਰੇਡ ਜਿਹੜਾ ਹੈਗਾ ਪੱਚੀਆਂ ਮੀਲਾਂ ਤੇ ਅੰਮ੍ਰਿਤਸਰੋਂ ਲਾਹੌਰ ਪਿਆ। ਸੱਜਣ ਟਾਈਟਲਰ ਭਗਤ ਵਰਗਿਆਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਦੇ ਕੇ ਵਜ਼ੀਰ ਬਣਾਇਆ, ਜਿਨ੍ਹਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਤੁਸੀਂ ਉਹਨਾਂ ਦੀ ਵਿਸਾਖੀ ਹੈ ਤੇ ਤੁਹਾਡੀ ਸਰਕਾਰ ਖੜੀ ਹੈ। ਰਾਜੀਵ ਗਾਂਧੀ ਨੂੰ ਚਾਰ ਸੌ ਛੇ ਵੋਟਾਂ, ਛੇ ਛੇ ਸੀਟਾਂ ਮਿਲੀਆਂ ਸੀ। ਅੱਜ ਜਿਹੜੀ BJP ਨੇ ਨਾਅਰਾ ਦਿੱਤਾ ਕਿ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਚਾਰ ਸੌ ਦਾ ਸੁਪਨਾ ਦੇਖਦੇ ਪਏ ਆ। ਮੈਂ ਸਮਝਦਾ ਵਾਂ ਕਿ ਕਿਆ ਕਾਬੁਲ ਮੇਂ ਗਧੇ ਨਹੀਂ ਹੋਤੇ? ਉੱਥੋਂ ਦੇ ਘੋੜੇ ਮਸ਼ਹੂਰ ਆ ਨਾ, ਤੇ ਕੋਈ ਨਾ ਕੋਈ ਖੋਤੇ ਵੀ ਹੁੰਦੇ ਆ ਕਈਆਂ ਦੇ ਵਿੱਚ। ਮੈਂ ਸਮਝਦਾ ਵਾਂ ਕਿ ਆਪਣੀ ਭਾਵਨਾ ਦੇ ਹਿਸਾਬ ਨਾਲ ਉਹਨਾਂ ਨੇ ਵੋਟਾਂ ਪਾਣੀਆਂ ਨੇ। ਇਹ ਗੱਲ ਸ਼ੋਰ ਹੈ ਕਿ BJP ਨੂੰ ਵੋਟਾਂ ਨਹੀਂ ਜਾ। ਮੈਂ ਸਮਝਦਾ ਵਾਂ ਕਿ ਆਪਣੀ ਭਾਵਨਾ ਦੇ ਹਿਸਾਬ ਨਾਲ ਉਹਨਾਂ ਨੇ ਵੋਟਾਂ ਪਾਣੀਆਂ ਨੇ। ਇਹ ਗੱਲ ਸ਼ੋਰ ਹੈ ਕਿ BJP ਨੂੰ ਵੋਟਾਂ ਨਹੀਂ ਜਾ। ਮੇਰੇ ਤੇ ਟਰਾਂਜ਼ਿਸਟਰ ਬੰਬ ਕੇਸ, ਮੇਰੇ ਤੇ ਟਾਡਾ, ਮੇਰੇ ਤੇ ਐਨਐਸਏ ਸਾਰਾ ਲੱਗ ਚੁੱਕਾ, ਮੈਂ ਜੇਲ੍ਹਾਂ ਭੁਗਤ ਚੁੱਕਾ, ਪੁੱਠਾ ਟੰਗ ਕੇ ਮੈਨੂੰ ਟੌਰਚਰ ਕੀਤਾ ਥਰਡ ਡਿਗਰੀ। ਇਹ ਤੁਹਾਡਾ ਫੁੱਫੜ ਲੱਗਦਾ ਜਿਹਨੂੰ ਅੱਜ ਫੇਰ ਪੈਰੋਲ ਦਿੱਤੀ ਹੈ, ਇਹ ਜਿਹੜਾ ਰਾਮ ਰਹੀਮ ਹੈ। ਧੰਨਵਾਦੀ ਹਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ। ਮੈਂ ਸਮਝਦਾ ਕਿ ਇਹ ਇੱਕ ਸੋਸ਼ਲ ਧਾਰਮਿਕ ਜਥੇਬੰਦੀ ਹੈ ਔਰ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਇਹਨਾਂ ਦੇ ਇੱਥੇ ਹਾਲ ਦੇ ਵਿੱਚ ਤੁਹਾਨੂੰ ਰੂਬਰੂ ਹੋਣ ਦਾ। ਇਹ ਸਿਆਸਤ ਤੋਂ ਪਰੇ ਰਹਿੰਦੇ ਨੇ, ਲੇਕਿਨ ਮੈਂ ਸਮਝਦਾ ਕਿ ਅੱਜ ਜਿਹੜੀਆਂ ਇਹੋ ਜਿਹੀਆਂ ਬਾਡੀਜ਼ ਵੀ ਨੇ, ਉਹ ਵੀ ਚਿੰਤਨ ਜਾਂ ਚਿੰਤਿਤ ਨੇ ਕਿ ਪੰਜਾਬ ਕਿਹੜੇ ਪਾਸੇ ਨੂੰ ਰੁਖ ਕਰਦਾ ਪਿਆ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ। ਸ਼੍ਰੋਮਣੀ Akali Dal, ਜਿੱਦਾਂ ਆਪਾਂ ਨੂੰ ਪਤਾ ਹੈ ਕਿ ਕਿਸ ਕਿਸਮ ਦਾ ਸਾਡਾ ਇਤਿਹਾਸ ਹੈ ਔਰ ਪੰਜਾਬ ਦੇ ਵਿੱਚ ਅਸੀਂ ਜਿਹੜੀਆਂ ਇਲੈਕਸ਼ਨਾਂ ਲੜਦੇ ਪਏ ਹਾਂ, ਮੈਨੂੰ ਇਹ ਕਿਉਂਕਿ ਮੈਂ ਆਪ ਜਲੰਧਰ, ਅੰਮ੍ਰਿਤਸਰ ਔਰ ਲੁਧਿਆਣੇ ਦੇ ਵਿੱਚ ਕਾਫੀ ਪਿੰਡਾਂ 'ਚ ਗਿਆ, ਖਾਸ ਤੌਰ ਤੇ ਕਿਉਂਕਿ ਮੈਂ ਦੁਆਬੇ ਨੂੰ ਬਿਲੋਂਗ ਕਰਦਾ।
ਅ, ਜਲੰਧਰ ਡਿਸਟ੍ਰਿਕਟ 'ਚ ਮੇਰੇ ਆਪਣੇ ਨਾਨਕੇ ਤੇ ਦਾਦਕੇ ਹੈ। ਇਸ ਵਾਰੀ ਜੋ ਰੁਝਾਨ ਨਜ਼ਰ ਆ ਰਿਹਾ ਹੈ, ਜੋ ਲੋਕਾਂ ਦਾ ਮੈਂ ਸਮਝ ਰਿਹਾ ਕਿ ਵਾਪਸੀ ਜਿਹੜੀ ਹੈ Akali Dal ਵਾਲੇ ਪਾਸੇ ਹੈ, ਉਸ ਨੂੰ ਅਸੀਂ ਫੀਲ ਕਰਦੇ ਪਏ ਹਾਂ। ਵਕਤ ਸੀਗਾ ਜਦੋਂ Akali Dal ਵਾਲੇ ਪਾਸੇ ਆਮ ਲੋਕੀ ਰੁਖ ਨਹੀਂ ਕਰ ਰਹੇ ਸੀ ਔਰ ਦੋ ਹਜ਼ਾਰ ਸਤਾਰਾਂ ਨੂੰ ਚਾਰ ਫਰਵਰੀ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਵਿਧਾਨ ਸਭਾ ਦੀਆਂ, Akali Dal 'ਚ ਉਹ ਉਹਦਾ ਸਫਾਇਆ ਕਰ ਦਿੱਤਾ ਗਿਆ ਸੀਗਾ। ਪਰ ਮੈਂ ਸਮਝਦਾ ਵਾਂ ਕਿ ਵਾਪਸ Akali Dal ਨੇ ਆਪਣੇ ਉਹਨਾਂ ਅ, ਜਿਹੜੇ ਸਾਡੇ ਤੱਥ ਨੇ, ਜਿਹੜੇ ਸਾਡੇ ਹਕੂਕ ਨੇ, ਜਿਹੜੇ ਸਾਡੇ ਰਾਈਟਸ ਨੇ, ਉਹਨਾਂ ਵੱਲ ਜਿਹੜਾ ਰੁਖ ਕੀਤਾ ਹੈ, ਉਹਦੇ ਕਰਕੇ ਸਾਨੂੰ ਰੁਝਾਨ ਜਿਹੜਾ ਹੈ ਉਹ ਅੱਛਾ ਮਿਲ ਰਿਹਾ। ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਜਿਹੜੇ ਅ, ਨਤੀਜੇ ਹੋਣਗੇ ਇੱਕ ਜੂਨ ਨੂੰ, ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਇੱਕ ਜੂਨ ਕੋਇਨਸਾਈਡ ਕਰਦੀ ਹੈ ਕਿ ਜਦੋਂ ਦਰਬਾਰ ਸਾਹਿਬ ਤੇ ਟੈਂਕ ਚਾੜ੍ਹੇ ਗਏ ਸੀਗੇ, ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀਗਾ, ਉਦਣ ਵੋਟਾਂ ਹੈਗੀਆਂ ਨੇ। ਮੈਂ ਸਮਝਦਾ ਵਾਂ ਕਿ ਇਹ ਇੱਕ ਐਸੀ ਡੇਟ ਹੈ ਜਿਹੜੀ ਅ, ਪੰਜਾਬ ਦੇ ਵੋਟਰ ਇਸ ਨੂੰ ਜ਼ਰੂਰ ਯਾਦ ਰੱਖਣਗੇ ਔਰ ਆਉਣ ਵਾਲਾ ਜਿਹੜਾ ਰਿਜ਼ਲਟ ਹੈ, ਮੈਨੂੰ ਲੱਗਦਾ ਕਿ Akali Dal ਵਾਸਤੇ ਕਾਫੀ ਪੋਜ਼ਿਟਿਵ ਹੋਣ ਵਾਲਾ ਹੈ ਔਰ shocking in a good sense towards Akali Dal. ਮੈਂ ਕਹਿ ਰਿਹਾ ਕਿ ਇਹ ਅਚੰਭਿਤ ਕਰਨ ਵਾਲੇ ਅ, ਨਤੀਜੇ ਹੋਣਗੇ ਔਰ ਅ, ਹਿੰਦੁਸਤਾਨ ਭਰ ਦੇ ਵਿੱਚ ਮੈਂ ਸਮਝਦਾ ਵਾਂ ਕਿ ਜਿਹੜੀ ਰੂਲਿੰਗ ਪਾਰਟੀ ਹੈ, ਉਸ ਇੱਕ ਖਾਮੋਸ਼ੀ ਅਸੀਂ ਦੇਖ ਰਹੇ ਹਾਂ, ਕਿਉਂਕਿ ਮੈਂ ਦਿੱਲੀ ਨੂੰ ਬਿਲੋਂਗ ਕਰਦਾ, ਮੈਂ ਇੱਕ ਖਾਮੋਸ਼ੀ ਦੇਖ ਰਿਹਾ। ਉਹ ਖਾਮੋਸ਼ੀ ਪੰਜਾਬ 'ਚ ਵੀ ਹੈ, ਲੇਕਿਨ ਅੱਜ ਦਿੱਲੀ 'ਚ ਵੋਟਾਂ ਪੈ ਰਹੀਆਂ ਨੇ। ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਹਿੰਦੁਸਤਾਨ ਇਸ ਵੇਲੇ ਚੁੱਪ ਹੈ, ਇਹ ਜਿਹੜੇ ਰਾਜ ਕਰ ਰਹੇ ਨੇ ਉਹਨਾਂ ਵਾਸਤੇ ਖਤਰੇ ਦੀ ਘੰਟੀ ਹੈ। ਚਾਰ ਜੂਨ ਨੂੰ ਜਦੋਂ ਨਤੀਜੇ ਆਣਗੇ, ਇਹ ਸਾਰਿਆਂ ਦੇ ਸਾਹਮਣੇ ਆਣਗੇ ਔਰ ਇਹ ਜਿਹੜਾ ਰਿਜ਼ਲਟ ਹੈ, ਜਿਹੜਾ ਚਾਰ ਜੂਨ ਨੂੰ ਪਾਰਲੀਮੈਂਟ ਦਾ ਰਿਜ਼ਲਟ ਆਏਗਾ, ਇਹ ਸਿੱਧੇ ਤੌਰ ਤੇ ਉੱਨੀ ਸੌ ਸਤਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ, ਇਸ ਤੇ ਇੱਕ ਵੱਡਾ ਛਾਪ ਔਰ ਵੱਡਾ ਰੋਡ ਮੈਪ ਦੱਸੇਗਾ ਕਿ ਪੰਜਾਬ ਕਿਹੜੇ ਪਾਸੇ ਜਾਏਗਾ। ਸ਼੍ਰੋਮਣੀ Akali Dal ਨੇ ਆਪਣੀਆਂ ਕੋਈ ਡਿਮਾਂਡਸ ਰੱਖੀਆਂ ਸੀ ਔਰ ਅਸੀਂ ਵੀ ਉਹ ਡਿਮਾਂਡਸ ਜੋ ਸ਼੍ਰੋਮਣੀ Akali Dal ਨੇ ਰੱਖੀਆਂ ਸੀਗੀਆਂ, ਭਾਰਤੀ ਜਨਤਾ ਪਾਰਟੀ ਕਿਉਂਕਿ ਸਾਡਾ ਗਠਬੰਧਨ ਰਿਹਾ, ਉਹ ਡਿਮਾਂਡਸ ਜਿਹੜੀਆਂ ਸੀਗੀਆਂ, ਜਿਹੜੇ ਹੱਕ ਹਕੂਕ ਸੀਗੇ, ਜਿਹੜੀਆਂ ਸਾਡੀਆਂ ਸ਼ਰਤਾਂ ਸੀਗੀਆਂ, ਉਹਨਾਂ ਦੇ ਉੱਤੇ ਉਹਨਾਂ ਨੇ ਕੋਈ ਕਮਿਟਮੈਂਟ ਦੇਣ ਤੋਂ ਮਨਾ ਕਰਤਾ। ਕਮਿਟਮੈਂਟ ਤਾਂ ਖਾਲੀ ਕਮਿਟਮੈਂਟ ਹੀ ਦੇ ਸਕਦੇ ਸੀ, ਕੋਡ ਲੱਗਾ ਸੀ, ਕੁਝ ਦੇ ਤਾਂ ਸਕਦੇ ਨਹੀਂ ਸੀਗੇ, ਲੇਕਿਨ ਉਸ ਤੋਂ ਵੀ ਮੁਨਕਰ ਹੋਏ ਤੇ ਫੈਸਲਾ ਲਿਆ ਗਿਆ। ਉਹਦੇ ਵਿੱਚ ਉਹਦੇ ਵਿੱਚ ਬੰਦੀ ਸਿੰਘਾਂ ਦੀਆਂ ਸ਼ਰਤਾਂ ਸੀਗੀਆਂ, ਉਹਦੇ ਵਿੱਚ ਪਾਣੀਆਂ ਦੇ ਮਸਲੇ ਸੀਗੇ, ਉਹਦੇ ਵਿੱਚ ਟਰੇਡ ਦੇ ਮਸਲੇ ਸੀਗੇ ਕਿ ਤੁਸੀਂ ਇੱਥੋਂ ਟਰੇਡ ਜਿਹੜਾ ਹੈਗਾ ਪੱਚੀਆਂ ਮੀਲਾਂ ਤੇ ਅੰਮ੍ਰਿਤਸਰੋਂ ਲਾਹੌਰ ਪਿਆ, ਤੁਸੀਂ ਇੱਥੋਂ ਨਹੀਂ ਖੋਲ੍ਹਦੇ ਪਏ, ਤੁਸੀਂ ਟਰੇਡ ਖੋਲ੍ਹਦੇ ਪਏ ਹੋ, ਪਹਿਲੇ ਗੁਜਰਾਤ ਨੂੰ ਭੇਜ ਦਿਓ, ਉੱਥੋਂ ਦੀ ਤੁਸੀਂ ਬੰਦਰਗਾਹ ਤੋਂ ਫਿਰ ਤੁਸੀਂ ਕਰਾਚੀ ਨੂੰ ਮਾਲ ਭੇਜਦੇ ਪਏ ਹੋ। ਮੈਂ ਸਮਝਦਾ ਵਾਂ ਕਿ ਪੰਜਾਬ ਲੈਂਡਲੌਕ ਸਟੇਟ ਹੈਗੀ ਹੈ। ਇਹ ਅਗਰ ਇਸ ਪਾਸਿਓਂ ਬਾਰਡਰ ਖੁੱਲ੍ਹ ਜਾਵੇ ਔਰ ਤੁਹਾਡਾ ਟਰੇਡ ਸ਼ੁਰੂ ਹੋ ਜਾਵੇ ਤੇ ਪੰਜਾਬ ਦੇ ਵਪਾਰੀਆਂ ਨੂੰ ਜਿੰਨਾ ਵੱਡਾ ਫਾਇਦਾ ਹੋਏਗਾ ਕਿ ਮੈਂ ਪਾਕਿਸਤਾਨ, ਅਫਗਾਨਿਸਤਾਨ, ਮਿਡਲ ਈਸਟ, ਈਰਾਨ ਔਰ ਅਫਰੀਕਾ ਤੱਕ ਔਰ ਉਸ ਤੋਂ ਬਾਅਦ ਯੂਰਪ ਤੱਕ ਮੈਂ ਸਮਝਦਾ ਟਰੇਡ ਖੁੱਲ੍ਹ ਸਕਦਾ। ਸੋ ਇਸ ਤਰੀਕੇ ਨਾਲ ਬੜੇ ਐਸੇ ਸਾਡੇ ਹੱਕ ਹਕੂਕ ਨੇ। ਗੁਰੂ ਘਰਾਂ ਦੇ ਵਿੱਚ ਇੰਟਰਫੇਰੈਂਸ ਜਿਹੜੀ ਹੈਗੀ ਹੈ, ਉਹ ਭਾਵੇਂ ਹਰਿਆਣੇ ਦੀ ਗੁਰਦੁਆਰਾ ਕਮੇਟੀ ਤੋੜਨੀ ਹੋਵੇ, ਤੁਸੀਂ ਹਜ਼ੂਰ ਸਾਹਿਬ ਨੰਦੇੜ ਸਾਹਿਬ ਦੀ ਕਮੇਟੀ ਦੇ ਵਿੱਚ ਸਤਾਰਾਂ ਮੈਂਬਰ ਹੁੰਦੇ, ਬਾਰਾਂ ਤੁਸੀਂ ਨੋਮੀਨੇਟ ਕਰ ਦਿੱਤੇ। ਤੁਸੀਂ ਟੈਕਨੀਕਲ ਰੀਜ਼ਨ ਕਰਕੇ ਪਟਨਾ ਸਾਹਿਬ ਦੀ ਕਮੇਟੀ ਇਲੈਕਸ਼ਨ ਨਹੀਂ ਹੋਣ ਦੇ ਰਹੇ। ਦਿੱਲੀ ਕਮੇਟੀ ਅੱਧੀ ਰਾਤੀ ਤੁਸੀਂ ਪੁਲਿਸ ਵਾੜ ਕੇ, ਮੈਂ ਦਿੱਲੀ ਕਮੇਟੀ ਦਾ ਜਿੱਦਣ ਦਾ ਐਕਟ ਬਣਿਆ ਉੱਨੀ ਸੌ ਇਕਹੱਤਰ, ਪਹਿਲੀ ਇਲੈਕਸ਼ਨ ਤੋਂ ਲੈ ਕੇ ਮੇਰੇ ਪਿਤਾ ਲੜਦੇ ਰਹੇ, ਸੱਤ ਇਲੈਕਸ਼ਨਾਂ ਮੈਂ ਲੜ ਚੁੱਕਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਗੈਰ ਇਲੈਕਸ਼ਨ ਨਹੀਂ ਹੋ ਸਕਦੀ। ਸਾਰਿਆਂ ਨੂੰ ਬਾਹਰ ਕੱਢ ਕੇ ਆਪੋਜੀਸ਼ਨ ਵਾਲਿਆਂ ਨੂੰ ਪੁਲਿਸ ਵੋਟਾਂ ਪਾਉਂਦੀ ਔਰ ਕਬਜ਼ਾ ਕਰਾ ਦਿੰਦੇ ਨੇ। ਮੈਂ ਸਮਝਦਾ ਕਿ ਇਹ ਸਾਰੀਆਂ ਜਿਹੜੇ ਇਸ਼ੂਜ਼ ਹੈਗੇ ਨੇ ਔਰ ਜਿਹੜੀ ਆਟੋਨਮੀ ਦੀ ਗੱਲਾਂ ਨੇ, ਮੈਂ ਸਮਝਦਾ ਵਾਂ ਕਿ ਇਹ ਸਾਰੇ ਇਸ਼ੂਜ਼ ਨੇ ਜਿਨ੍ਹਾਂ ਕਰਕੇ ਨਹੀਂ ਆਪਣੀ ਸੈਂਟਰ ਸਰਕਾਰ BJP ਤੋਂ ਅਸੀਂ ਡਿਮਾਂਡ ਕੀਤੀ ਸੀ ਇੱਕ ਪਾਸੇ, ਦੂਜੇ ਪਾਸੇ ਝਾੜੂ, ਜਿਹੜਾ ਝਾੜੂ ਤੁਹਾਨੂੰ ਇੱਥੇ ਆ ਕੇ ਸਬਜ਼ ਬਾਗ ਦਿਖਾਉਂਦਾ ਰਿਹਾ, ਜਿਹੜੇ ਝਾੜੂ ਨੇ ਇੱਕ ਨੈਰੇਟਿਵ ਸਿਰਜਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਉਣੰਜਾ ਦਿਨ ਦੀ ਸਰਕਾਰ ਆਈ ਸੀ ਝਾੜੂ ਦੀ, ਅੱਠ ਮੈਂਬਰ ਸ਼ਾਰਟ ਸੀ। ਕੀ ਆਖਦੇ ਸੀਗੇ ਕਿ ਕਾਂਗਰਸ ਦੇ ਨਾਲ ਮਰਦੇ ਮਰ ਜਾਂਗੇ, ਸਮਝੌਤਾ ਨਹੀਂ ਕਰਾਂਗੇ। ਅੱਠ ਐਮਐਲਏ ਕਾਂਗਰਸ ਦੇ ਲੈ ਕੇ ਉਹਦੀ ਵਿਸਾਖੀਆਂ ਤੇ ਸਰਕਾਰ ਸੀ। ਉਣੰਜਾ ਦਿਨ ਦੀ ਸਰਕਾਰ ਖਤਮ ਹੋਣ ਤੋਂ ਦੋ ਦਿਨ ਪਹਿਲੇ ਕੇਜਰੀਵਾਲ ਇੱਕ ਬਿਆਨ ਦਿੰਦੇ ਨੇ, ਮੈਂ ਸਿਰਫ ਇੱਕ ਇੰਸਟੈਂਸ ਤੁਹਾਨੂੰ ਦੱਸ ਰਿਹਾ, ਉਸ ਤੋਂ ਬਾਕੀ ਗੱਲਾਂ ਹਿਸਾਬ ਲਾ ਲਓ। ਉਹ ਇੱਕ ਬਿਆਨ ਦਿੰਦੇ ਨੇ ਕਿ मैंने ਐਸਆਈਟੀ बना दी और मैं सिखों को उन्नीस सौ चौरासी का इंसाफ ਲੈ ਕੇ ਦੂੰਗਾ। ਹੁਣ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਕਾਂਗਰਸ ਨੇ ਸਾਨੂੰ ਮਾਰਿਆ ਪੰਜਾਬੋਂ ਬਾਹਰ, ਨਵੰਬਰ ਚੌਰਾਸੀ ਦੀ ਗੱਲ ਕਰ ਰਿਹਾ ਮੈਂ, ਨਰਸਿੰਘਾਰ ਦੀ ਗੱਲ ਕਰ ਰਿਹਾ, ਜਿਨ੍ਹਾਂ ਨੇ ਸੱਜਣ ਟਾਈਟਲਰ ਭਗਤ ਵਰਗਿਆਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਦੇ ਕੇ ਵਜ਼ੀਰ ਬਣਾਇਆ, ਜਿਨ੍ਹਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ बड़ा पेड़ गिरता है तो धरती हिलती है, ਤੁਸੀਂ ਉਹਨਾਂ ਦੀ ਵਿਸਾਖੀ ਤੇ ਤੁਹਾਡੀ ਸਰਕਾਰ ਖੜੀ ਹੈ। ਔਰ ਫਿਰ ਦਿੱਲੀ ਸਰਕਾਰ ਕੋਲ ਇੱਕ ਸਿਪਾਹੀ ਬਦਲਣ ਦੀ ਤਾਕਤ ਨਹੀਂ ਹੈ, ਉਹ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਆਂਗਾ। ਮੈਂ ਸਮਝਦਾ ਵਾਂ ਕਿ ਇਹ ਸ਼ਗੂਫੇ ਤੇ ਜੁਮਲਿਆਂ ਦੀਆਂ ਸਰਕਾਰਾਂ ਨੇ, ਉਹ ਭਾਵੇਂ ਸਟੇਟ ਹੈ ਤੇ ਭਾਵੇਂ ਸੈਂਟਰ ਹੈ, ਇਹ ਲੋਕਾਂ ਨੂੰ ਹੁਣ ਸਮਝ ਆ ਚੁੱਕੀ ਹੈ। ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਸਾਡੀ ਆਬਾਦੀ ਸੱਤ ਤੋਂ ਅੱਠ ਪਰਸੈਂਟ ਜਾਂ ਨੌ ਪਰਸੈਂਟ ਹੈ। ਸੱਤ ਅੱਠ ਨੌ ਪਰਸੈਂਟ ਆਲਾ ਨਹੀਂ ਦੱਸਦਾ। ਮੈਂ ਸਮਝਦਾ ਵਾਂ ਕਿ ਜਦੋਂ ਰਾਜੀਵ ਗਾਂਧੀ ਨੂੰ ਚਾਰ ਸੌ ਛੇ ਵੋਟਾਂ ਛੇ ਛੇ ਸੀਟਾਂ ਮਿਲੀਆਂ ਸੀ, ਅੱਜ ਜਿਹੜੀ BJP ਨੇ ਨਾਅਰਾ ਦਿੱਤਾ ਕਿ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਚਾਰ ਸੌ ਦਾ ਸੁਪਨਾ ਦੇਖਦੇ ਪਏ ਆ।
ਜਦੋਂ ਪੰਡਤ ਨਹਿਰੂ ਪਹਿਲੀ ਵਾਰੀ ਇਲੈਕਸ਼ਨ ਲੜਦਾ ਮਹਾਤਮਾ ਗਾਂਧੀ ਦੇ ਆਸ਼ੀਰਵਾਦ ਨਾਲ, ਉਦੋਂ ਕੋਈ ਪੋਲੀਟੀਕਲ ਪਾਰਟੀ ਨਹੀਂ ਸੀ, ਉਹ ਚਾਰ ਸੌ ਪਾਰ ਨਹੀਂ ਕਰ ਸਕਦਾ। ਜਦੋਂ ਇੰਦਰਾ ਗਾਂਧੀ ਇਕਹੱਤਰ ਦੀ ਜੰਗ ਜਿੱਤਦੀ ਹੈ, ਉਸ ਵੇਲੇ ਵਾਜਪਾਈ ਸਾਹਿਬ ਆਖਦੇ ਨੇ India is Indira, Indira is India, ਉਹ ਚਾਰ ਸੌ ਪਾਰ ਨਹੀਂ ਜਾਂਦੀ।
ਦੁਰਗਾ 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 ਦੁਰਗਾ।
ਦੁਰਗਾ ਕਿਹਾ ਉਹਨੇ। ਲੇਕਿਨ ਰਾਜੀਵ ਗਾਂਧੀ ਚਾਰ ਸੌ ਪਾਰ ਗਿਆ ਜਦੋਂ ਉਸਨੇ ਜਿਸ ਤਰੀਕੇ ਦਾ ਕਤਲੇਆਮ ਕੀਤਾ ਸੀ, ਇੱਕ ਨੈਰੇਟਿਵ ਸਾਜ ਦਿੱਤਾ ਸੀਗਾ ਕਿ ਇਹ ਸਿੱਖ ਕੌਮ ਜਿਹੜੀ ਹੈ ਇਸ ਨੂੰ ਅਸੀਂ ਮਾਰਿਆ ਹੈਗਾ ਕਿਉਂਕਿ ਇਹ ਦੇਸ਼ ਦਰੋਹੀ ਨੇ। ਉਹ ਦੇਸ਼ ਦਰੋਹੀ ਆ ਜਿਹੜੇ ਕਿਸਾਨ ਸਾਡੇ ਬਾਰਡਰਾਂ ਤੇ ਬੈਠੇ ਨੇ, ਪੁੱਤਰ ਉਹਨਾਂ ਦੇ ਬਾਰਡਰਾਂ ਤੇ ਮਰਦੇ ਪਏ ਨੇ। ਆਜ਼ਾਦੀ ਦੀ ਲੜਾਈ ਤੋਂ ਲੈ ਕੇ ਹਿੰਦੁਸਤਾਨ ਦੀ ਡਿਵੈਲਪਮੈਂਟ ਤੋਂ ਲੈ ਕੇ ਜੋ ਸਾਡਾ ਰੋਲ ਹੈ ਸਾਨੂੰ ਦੱਸਣ ਦੀ ਲੋੜ ਨਹੀਂ। ਜੇ ਉਹਨਾਂ ਦੇ ਨਾਲ ਹੈਗੇ ਸੀਗੇ ਇਹ ਕਿਸਾਨ, ਤੇ ਕਦੀ ਮੋਦੀ ਦਾ ਮੈਨੂੰ ਇੱਕ ਕਾਨੂੰਨ ਦੱਸ ਦਿਓ ਉਹਨੇ ਵਾਪਸ ਲਿਆ ਹੋਵੇ। ਇਹ ਤਿੰਨ ਕਾਨੂੰਨ ਵਾਪਸ ਕਿਉਂ ਲੈ ਲਿਆ ਮੋਦੀ ਸਾਹਿਬ ਨੇ? ਜੇ ਉਹਨਾਂ ਦੇ ਨਾਲ ਸੀ ਤੇ ਫਿਰ ਵਾਪਸ ਕਿਉਂ? ਇਹ ਤੇ ਕਹਿੰਦੇ ਸੀ ਇਹ ਤਾਂ ਸਿਰਫ ਪੰਜਾਬ ਕੇ ਹੈ। ਹੁਣ ਇਹ ਕੱਲ੍ਹ ਵੀ ਪਰਸੋਂ ਮੇਰੇ ਕੋਲ ਇੱਕ ਕਲਿੱਪ ਆਇਆ ਕਿ ਇਹ ਤੋਂ ਉਹ ਮਤਲਬ ਜਿੱਦਾਂ ਜੱਦੀ ਪੁਸ਼ਤੀ ਇਹ ਮੋਰਚੇ ਲਾਉਣ ਵਾਲੇ ਆ, ਇਹ ਸਿੱਖਾਂ ਨੂੰ ਖਰਾਬ ਕਰਦੇ ਪਏ। ਤੁਸੀਂ ਕੀ ਨੈਰੇਟਿਵ ਸਿਰਜਦੇ ਪਏ ਹੋ? ਜੇ ਕਿਸਾਨ ਉਹਨਾਂ ਦੇ ਨਾਲ ਸੀ ਤੇ ਫਿਰ ਤਿੰਨ ਕਾਨੂੰਨ ਵਾਪਸ ਕਿਉਂ ਲਏ ਸੀ? ਮੈਂ ਸਮਝਦਾ ਵਾਂ ਕਿ ਕਿਆ ਕਾਬੁਲ ਮੇ ਗਧੇ ਨਹੀਂ ਹੋਤੇ? ਉੱਥੋਂ ਦੇ ਘੋੜੇ ਮਸ਼ਹੂਰ ਆ ਨਾ, ਤੇ ਕੋਈ ਨਾ ਕੋਈ ਖੋਤੇ ਵੀ ਹੁੰਦੇ ਆ ਕਈਆਂ ਦੇ ਵਿੱਚ।
ਬੰਦਾ ਬਾਰੇ ਕੀ ਹੈ?
ਦੋ ਸਾਲ ਪਹਿਲੇ ਇੱਥੋਂ ਦੇ ਚੁਣਾਵ ਸੀਗੇ, ਅਗਰ ਮੈਂ ਗਲਤ ਨਹੀਂ ਹੈ ਵੀਹ ਇੱਕੀ ਤਰੀਕ ਨੂੰ ਚੁਣਾਵ ਸੀਗੇ ਵਿਧਾਨ ਸਭਾ ਦੇ। ਅਠਾਰਾਂ ਔਰ ਉੱਨੀ ਤਰੀਕ ਨੂੰ ਮੋਦੀ ਸਾਹਿਬ ਦੀ ਕੋਠੀ ਤੇ ਇਹ ਸਾਰੇ ਜਥੇਬੰਦੀਆਂ ਗਈਆਂ ਸਨ, ਤੇ ਪੰਜਾਬ ਨੇ ਕਿੱਧਰ ਵੋਟ ਪਾਈ?
ਵੋਟ ਪਾਉਣ ਚ, ਲੇਕਿਨ ਇਹ ਮਤਲਬ ਆਪਣੇ ਭਾਈਚਾਰੇ ਆਪਣੇ
ਮੈਂ ਕਹਿੰਦਾ ਮੈਂ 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 ਇਹ ਇਹ ਮੈਂ ਸੰਤ ਸਮਾਜ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਉਹਨਾਂ ਦੇ ਨਾਲ ਕਈਆਂ ਦੀ ਗੱਲ ਜੁੜੀ ਆ। ਮੈਂ ਸਮਝਦਾ ਵਾਂ ਕਿ ਉਹ ਸੰਤ ਸਮਾਜ ਸਾਰਾ ਮੋਦੀ ਸਾਹਿਬ ਨੇ ਕੋਠੇ ਇਕੱਠਾ ਕਰ ਲਿਆ। ਮੋਦੀ ਸਾਹਿਬ ਗੁਰੂ ਘਰਾਂ ਦੇ ਵਿੱਚ,
ਆਪ ਆਪਣੇ ਬੰਦੇ ਕਰਵਾਉਣ ਆ। ਮਾਫ ਕਰਨਾ ਜੀ, ਮਾਫ ਕਰਨਾ, ਮੈਂ ਕਦੇ ਨਾਂ ਨਹੀਂ ਲੈ ਰਿਹਾ। ਕੁਝ ਆਪਣੇ ਦਿੱਲੀ ਦੇ ਜਿਹੜੇ ਮਿੱਤਰ ਬੈਠੇ ਆ।
ਮੈਂ ਉਹੀ ਤਾਂ ਕਹਿ ਰਿਹਾ, ਜਿਨ੍ਹਾਂ ਨੂੰ ਅੱਧੀ ਰਾਤੀ ਪੁਲਿਸ ਵਾੜ ਕੇ ਬਗੈਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਉਹਨਾਂ ਨੂੰ ਦਿੱਲੀ ਕਮੇਟੀ ਦੀ ਚਾਬੀਆਂ ਫੜਾ ਦਿੱਤੀਆਂ, ਤੇ ਉਹਨਾਂ ਦਾ ਕੰਮ ਹੀ ਇਹੀ ਆ ਉਹਨਾਂ ਦਾ। ਅੱਛਾ, ਅੱਜ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਭਾਵੇਂ ਕੋਈ ਸਿੱਖ ਝੁਮਰੀ ਤਲਈਆਂ ਬੈਠਾ ਜਾਂ ਕਿਤੇ ਬੈਠਾ, ਉਹ ਇਹਨਾਂ ਨੂੰ ਵੋਟ ਪਾ ਰਿਹਾ। ਇਹਨਾਂ ਨੇ ਤੇ ਐਡੇ ਵੱਡੇ ਦਿੱਲੀ ਦੇ ਵਿੱਚ ਸਿੱਖ ਸੰਮੇਲਨ ਹੋਏ ਨੇ, ਇੰਨੇ ਸਿੱਖ ਸੰਮੇਲਨ ਉਹਨਾਂ ਨੇ ਕਰਤੇ, ਗੁਰਦੁਆਰੇ ਦਾ ਸਟਾਫ ਇਕੱਠਾ ਕਰਕੇ, ਗੁਰਦੁਆਰੇ ਦਾ ਸਾਰਾ ਤੰਤਰ ਵਰਤ ਕੇ, ਲੇਕਿਨ ਵੋਟਾਂ ਕਿਹੜੇ ਪਾਸੇ ਜਾਣਗੀਆਂ, ਡੱਬੇ ਖੁੱਲਣਗੇ ਉਦੋਂ ਤੁਸੀਂ। ਮੈਂ ਸਮਝਦਾ ਵਾਂ ਕਿ ਆਪਣੀ ਭਾਵਨਾ ਦੇ ਹਿਸਾਬ ਨਾਲ ਉਹਨਾਂ ਨੇ ਵੋਟਾਂ ਪਾਣੀਆਂ ਨੇ। ਇਹ ਗੱਲ ਸ਼ੋਰ ਹੈ ਕਿ BJP ਨੂੰ ਵੋਟਾਂ ਨਹੀਂ ਜਾਣ।
ਮਤਲਬ ਮਜਬੂਰੀ ਹੋ ਗਈ ਸਿੱਖ ਸਮਾਜ ਦੀ ਫਿਰ ਝਾੜੂ ਨੂੰ ਤਾਂ ਕਾਂਗਰਸ ਨੂੰ ਵੋਟ ਪਾਉਣਾ।
ਹੋ ਸਕਦਾ ਹੋ ਸਕਦਾ ਨੋਟਾ ਤੇ ਜਾਣ, ਹੋ ਸਕਦਾ ਉਹ ਨਾ ਹੀ ਪਾਣ ਜਾਣ। ਮੈਂ ਸਮਝਦਾ ਵਾਂ ਕਿ ਮੈਂ ਅੱਜ ਦੀ ਡੇਟ 'ਚ ਮੇਰੀ ਉੱਥੇ VOTING ਚੱਲਦੀ ਪਈ ਹੈ, ਮੈਂ ਉੱਥੇ ਮੌਜੂਦ ਨਹੀਂ ਕਿਉਂਕਿ ਮੇਰਾ ਮਨ ਨਹੀਂ ਕੀਤਾ ਮੈਂ ਕਿਹਨੂੰ ਵੋਟ ਪਾਵਾਂ। ਮੈਂ ਸਮਝਦਾ ਵਾਂ ਕਿ ਪੱਗ ਬੰਨਣ ਨਾਲ ਸਿੱਖ ਨਹੀਂ ਬਣ ਜਾਂਦੇ। ਉਹਨਾਂ ਨੇ ਕੀ ਆਖਿਆ ਸੀ ਸਿਰਸਾ ਸਾਹਿਬ ਨੇ? ਉਹਨਾਂ ਨੇ ਆਖਿਆ ਸੀ ਕਿ ਮੈਂ BJP 'ਚ ਜਾ ਰਿਹਾ ਵਾਂ ਔਰ ਮੈਂ ਸਿੱਖਾਂ ਦੇ ਮਸਲੇ ਹੱਲ ਕਰਾਵਾਂਗਾ। ਮਸਲੇ ਕੀ ਸੀਗੇ? ਮਸਲੇ ਪੰਜਾਬ ਦੇ ਸੀਗੇ, ਮਸਲੇ ਡਾਂਗਮਾਰ ਸਾਹਿਬ ਗੁਰਦੁਆਰੇ ਦੇ ਸੀਗੇ, ਮਸਲੇ ਸੀਗੇ ਹਰਿਦੁਆਰ ਸਾਹਿਬ ਦੇ ਗੁਰਦੁਆਰੇ ਦਾ ਮਸਲਾ ਸੀਗਾ, ਮੰਗੂ ਮੱਠ ਦਾ। ਉਹਨਾਂ ਦੇ ਜਾਣ ਤੋਂ ਬਾਅਦ, ਉਹਨਾਂ ਬੰਦੀ ਸਿੰਘਾਂ ਦਾ, ਉਹਨਾਂ ਦੇ ਜਾਣ ਤੋਂ ਬਾਅਦ ਹਰਿਆਣੇ ਦੀ ਐਸਜੀਪੀਸੀ ਟੁੱਟ ਗਈ, ਬੋਲੇ। ਉਹਨਾਂ ਦੇ ਜਾਣ ਤੋਂ ਬਾਅਦ ਨਾਂਦੇੜ ਸਾਹਿਬ ਦੀ ਕਮੇਟੀ ਉਹਨਾਂ ਨੇ ਤੋੜ ਕੇ ਆਪਣੇ ਮੈਂਬਰ ਪਾ ਦਿੱਤੇ, ਬੋਲੇ। ਉਹਨਾਂ ਦੇ ਜਾਣ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ Prime Minister Government of India notification ਕਰਦੀ ਕਿ ਅੱਠ ਬੰਦੇ ਛੱਡਦੇ ਪਏ ਆ, ਔਰ ਸੁਪਰੀਮ ਕੋਰਟ ਜਾ ਕੇ ਕੀ ਐਫੀਡੇਵਿਟ ਦਿੰਦੇ ਕਿ ਜੇ ਇਹਨਾਂ ਨੂੰ ਦਿੱਤਾ ਤੇ ਅਮਨ ਨੂੰ ਖਤਰਾ ਹੈ। ਬਿਲਕਿਸ ਬਾਨੋ ਦੇ ਤੁਸੀਂ ਬੰਦੇ ਛੱਡ ਦਿਓ ਤੇ ਕੋਈ ਖਤਰਾ ਨਹੀਂ, ਜੇ ਰਾਜੀਵ ਗਾਂਧੀ ਦੇ ਕਾਤਲ ਛੱਡ ਦਿਓ ਤੇ ਕੋਈ ਖਤਰਾ ਨਹੀਂ। ਤਾਂ ਤੁਸੀਂ ਕਹਿੰਦੇ ਕੀ ਪਏ ਹੋ? ਤੁਸੀਂ ਕਹਿੰਦੇ ਹੋ ਜੀ ਉਹਨਾਂ ਨੇ ਮਾਫੀ ਨਹੀਂ ਮੰਗੀ, ਇਹ ਪਸ਼ੇਮਾਨ ਨਹੀਂ ਹੈ ਜੋ ਉਹਨਾਂ ਨੇ ਕੀਆ। ਜਿਹੜੇ ਸਾਡੇ ਬੰਦੀ ਸਿੰਘ ਆ ਨਾ, ਮੈਂ ਤੁਹਾਡੇ ਸਾਹਮਣੇ ਬੈਠਾ ਨਾ, ਮੇਰੇ ਤੇ ਐਨ ਐਸ ਏ, ਮੇਰੇ ਤੇ ਟਰਾਂਜ਼ਿਸਟਰ ਬੰਬ ਕੇਸ, ਮੇਰੇ ਤੇ ਟਾਡਾ, ਮੇਰੇ ਤੇ ਐਨ ਐਸ ਏ ਸਾਰਾ ਲੱਗ ਚੁੱਕਾ। ਮੈਂ ਜੇਲ੍ਹਾਂ ਭੁਗਤ ਚੁੱਕਾ, ਪੁੱਠਾ ਟੰਗ ਕੇ ਮੈਨੂੰ ਟੌਰਚਰ ਕੀਤਾ ਥਰਡ ਡਿਗਰੀ। ਮੈਂ ਤੁਹਾਡੇ ਸਾਹਮਣੇ ਬੈਠਾ ਵਾਂ, ਝੂਠੇ ਕੇਸ ਪਾਏ ਸੀ, ਅੱਧਿਆਂ ਦੇ ਤੇ ਝੂਠੇ ਕੇਸ ਨੇ। ਹਾਂ, ਜੇ ਕਿਸੇ ਨੇ ਕੁਝ ਕੀਤਾ, ਚੌਦਾਂ ਸਾਲ ਦੀ ਸਜ਼ਾ ਹੁੰਦੀ, ਅਠਾਈ ਅਠਾਈ ਸਾਲ ਹੋ ਗਏ। ਇਹ ਤੁਹਾਡਾ ਫੁੱਫੜ ਲੱਗਦਾ ਜਿਹਨੂੰ ਅੱਜ ਫੇਰ ਪੈਰੋਲ ਦਿੱਤੀ ਹੈ, ਇਹ ਜਿਹੜਾ ਰਾਮ ਰਹੀਮ ਹੈ। ਅੱਜ ਸਮਝ ਆ ਰਹੀ ਹੈ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਿਹਨੇ ਕਰਾਈਆਂ, ਜਿਹੜੇ ਉਹਨਾਂ ਨੂੰ ਬਾਰ-ਬਾਰ ਪੈਰੋਲ ਦੇ ਰਹੇ ਨੇ, ਤੇ ਜਿਹੜਾ ਸਾਡਾ ਹੱਕ ਬਣਦਾ ਮਿਲਦਾ ਨਹੀਂ। ਫਿਰ ਇਹ ਆਖਦੇ ਨੇ ਜੀ ਕਿ ਇਹ ਪਸ਼ੇਮਾਨ ਨਹੀਂ ਹੈ, ਇਹ ਮਾਫੀ ਨਹੀਂ ਮੰਗਦੇ। ਮੈਂ ਪੁੱਛਣਾ ਚਾਹੁੰਦਾ, ਬਿਲਕਿਸ ਬਾਨੋ ਵਾਲਿਆਂ ਨੇ ਮਾਫੀ ਮੰਗੀ ਸੀਗੀ? ਰਾਜੀਵ ਦੇ ਕਾਤਲਾਂ ਨੇ ਮਾਫੀ ਮੰਗੀ ਸੀ? ਜੇ ਅਸੀਂ ਮਾਫੀ ਮੰਗਣ ਲੱਗ ਪਏ ਫਿਰ ਤੇ ਮਾਫੀ ਤੁਰ ਪਏਗੀ ਪਿੱਛੇ ਨੂੰ, ਫਿਰ ਸ਼ਹੀਦ ਭਗਤ ਸਿੰਘ ਨੂੰ ਵੀ ਮਾਫੀ ਮੰਗਣੀ ਪਏਗੀ, ਊਧਮ ਸਿੰਘ ਨੂੰ ਵੀ ਮਾਫੀ ਮੰਗਣੀ ਪਏਗੀ, ਬੰਦ ਬੰਦ ਕਟਾਉਣ ਵਾਲਿਆਂ ਨੂੰ ਵੀ ਮਾਫੀ ਮੰਗਣੀ ਪਏਗੀ, ਕਿਉਂਕਿ ਸਰਕਾਰਾਂ ਦੇ ਖਿਲਾਫ ਲੜੇ ਆ। ਅੱਜ ਵੀ ਸਰਕਾਰ ਜਿਹਦੀ ਹੈ ਜਾਂ ਅੱਗੋਂ ਜਿਹਦੀ ਹੋਏਗੀ, ਜਦੋਂ ਜ਼ੁਲਮ ਹੋਏਗਾ ਕੌਮ ਭਿੜੇਗੀ ਔਰ ਲੜੇਗੀ। ਮੈਂ ਸਮਝਦਾ ਵਾਂ ਹਰੇਕ ਬੰਦੇ ਨੂੰ ਰਾਈਟ ਹੈ ਖੜੇ ਹੋਣ ਦਾ। ਅਸੀਂ ਸ਼੍ਰੋਮਣੀ Akali Dal ਵੱਲੋਂ ਇੱਕ ਜਿਹਾਦ ਛੇੜਦੇ ਹਾਂ। ਅੱਜ ਤੁਹਾਡੇ ਸ਼ਹਿਰ 'ਚ ਕੁੱਕੀ ਗਿੱਲ ਜੀ ਬੈਠੇ ਨੇ, ਅੱਜ ਸਰ ਪੌਂਟਾ ਸਾਹਿਬ ਵਾਲੇ ਜਿਹੜੇ ਹਾਈਜੈਕਰ ਸੀਗੇ ਸਤਨਾਮ ਸਿੰਘ, ਤੁਸੀਂ ਅੱਜ ਭੁੱਲਰ ਸਾਹਿਬ, ਪ੍ਰੋਫੈਸਰ ਭੁੱਲਰ ਦੀ ਗੱਲ ਕਰ ਲਓ, ਉਹਨਾਂ ਲਈ Akali Dal ਲੜਿਆ, ਬੰਦੀ ਸਿੰਘਾਂ ਲਈ ਲੜਿਆ, ਜਿਹੜੇ ਛੁਡਾਏ ਆ ਛੁੱਟ ਗਏ, ਬਾਕੀ ਛੱਡਣੇ ਪੈਣਗੇ ਸਰਕਾਰ ਨੂੰ। ਸਰ ਬੇਅੰਤ ਸਿੰਘ ਦੀ ਗੱਲ ਕਰਦੇ ਹੋ, ਸਰ ਕੇਹਰ ਸਿੰਘ ਦੀ ਗੱਲ ਕਰਦੇ ਹੋ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਦਿੱਲੀ ਗੁਰਦੁਆਰਾ ਕਮੇਟੀ ਦੀ ਮੈਂ ਗੱਲ ਕਰ ਰਿਹਾ ਕਿ ਉਹਨਾਂ ਨੂੰ ਹਮੇਸ਼ਾ ਸੰਭਾਲਿਆ, ਉਹਨਾਂ ਦੀ ਜੋ ਜ਼ਰੂਰਤਾਂ ਸੀ ਪੂਰੀਆਂ ਕੀਤੀਆਂ। ਔਰ ਜੇ ਕਿਸੇ ਨੂੰ ਨੌਕਰੀ ਵੀ ਚਾਹੀਦੀ ਸੀ, ਕਿਉਂਕਿ ਜਿਹੜੇ ਨੌਕਰ ਵੀ ਸੀ ਨਾ ਕਿਤੇ ਇੰਦਰਾ ਦੇ ਮਰਨ ਤੋਂ ਬਾਅਦ ਉਹਨਾਂ ਨੂੰ ਨੌਕਰੀਓਂ ਕੱਢ ਦਿੱਤਾ ਗਿਆ ਸੀਗਾ, ਕਿਉਂਕਿ ਇੰਦਰਾ ਦੇ ਮਰਡਰ 'ਚ ਹੈਗੇ ਨੇ, ਇਹਨਾਂ ਨੂੰ ਕਿਸੇ ਨੇ ਨੌਕਰੀ ਨਹੀਂ ਦੇਣੀ। ਅਸੀਂ ਉਹਨਾਂ ਦਾ ਵੀ ਧਿਆਨ ਰੱਖਿਆ। ਤੁਹਾਡਾ ਮੈਂ ਤੁਹਾਡੇ ਕੁਐਸਚਨ ਤੇ ਆ ਰਿਹਾ, ਉਹ ਇਲੈਕਸ਼ਨ ਲੜ ਰਹੇ ਨੇ ਜੀ, ਸਦਕੇ ਲੜਨ, ਪਰ ਮੈਂ ਸਮਝਦਾ ਕਿ ਇਹ Akali Dal ਦੀ ਆਪਣੀ ਕੋਰ ਕਮੇਟੀ ਦਾ ਫੈਸਲਾ ਹੈਗਾ ਔਰ ਅਸੀਂ
ਸਿੱਖਾਂ ਦੀ ਗੱਲ ਕਰ ਲਓ, ਉਹ ਵੀ ਉਹ ਵੀ ਇੱਕ ਸ਼ਹੀਦ ਸ਼ਹਾਦਤ ਦਿੱਤੀ ਉਹਨਾਂ ਨੇ ਅਗਰ ਇੱਕ ਤਰੀਕੇ ਨਾਲ ਉਹਨਾਂ ਦੇ ਸੁਪੁੱਤਰ ਨੇ ਉਹਨਾਂ ਦੇ ਜਿਹੜੇ ਸ਼ਹਾਦਤ,
ਤੇ ਬੰਦੀ ਸਿੰਘ ਉਹ ਉਹ ਬੰਦੀ ਉਹ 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 ਬੰਦੀ ਉਹ ਬੰਦੀ ਸਿੰਘ ਨਹੀਂ ਨੇ, ਮੈਂ ਉਹਨਾਂ ਦੇ ਸੁਪੁੱਤਰ ਨੇ ਤੇ ਉਹਨਾਂ ਦਾ ਅਸੀਂ ਪੂਰਾ ਮਾਣ ਕਰਦੇ ਹਾਂ, ਉਹਨਾਂ ਵਾਸਤੇ ਹਰ ਚੀਜ਼ ਕਰਨ ਨੂੰ ਤਿਆਰ ਹਾਂ। Akali Dal ਆਪਣੇ ਲੜਾਈ ਆਪਣੇ ਅਸੂਲਾਂ ਦੇ ਉੱਤੇ ਲੜਦਾ ਹੈਗਾ, ਉਹ ਲੜਾਈ ਲੜਦੇ ਪਏ, ਉਹਨਾਂ ਨੂੰ ਰਾਈਟ ਹੈ। ਜੇ ਲੋਕਾਂ ਨੂੰ ਪਸੰਦ ਹੈ ਉੱਥੇ Akali Dal ਦੇ ਕੈਂਡੀਡੇਟ ਉਹਨਾਂ ਨੂੰ ਨਹੀਂ ਚੰਗੇ ਲੱਗਦੇ, ਜੇ ਉਹਨਾਂ ਨੂੰ Akali Dal ਦਾ ਕੈਂਡੀਡੇਟ ਨਹੀਂ ਚੰਗਾ ਲੱਗਦਾ, ਉਹਨਾਂ ਵਾਸਤੇ ਉਹਨਾਂ ਦਾ ਹੈਗਾ ਤੇ ਉਹ ਜਿੱਤਣਗੇ, ਉਹ ਲੈ ਜਾਣਗੇ।
ਤੁਹਾਨੂੰ ਸਪੋਰਟ ਕਰਨਾ ਚਾਹੀਦਾ ਸੀ।
ਅਸੀਂ ਮੈਂ ਸਮਝਦਾ ਵਾਂ ਕਿ ਜਿਨ੍ਹਾਂ ਨੂੰ ਅਸੀਂ ਦਿੱਤੀ ਹੋਏਗੀ, ਮੈਂ ਦਿੱਲੀਓਂ ਲਿਸਟ ਦੇ ਸਕਦਾ, ਹੋ ਸਕਦਾ ਕੋਈ ਨਾ ਕੋਈ ਰਹਿ ਵੀ ਗਿਆ ਹੋਵੇ, ਲੇਕਿਨ ਚਲੋ ਜੇ ਦਿੱਤੀ ਹੈ ਤੇ ਚੰਗੀ ਗੱਲ ਆ, ਪਹਿਲੇ ਦੇਣੀ ਚਾਹੀਦੀ। ਮੈਂ ਸਮਝਦਾ ਵਾਂ ਕਿ ਅਸੀਂ ਵੀ ਜਥੇਬੰਦੀ ਵੱਖਰੀ ਬਣਾਈ ਸੀਗੀ, ਮੈਂ ਵੀ Akali Dal ਛੱਡਿਆ ਸੀਗਾ, ਅਸੀਂ ਵੀ ਲੜਾਈ ਕੀਤੀ, ਲੇਕਿਨ ਅੱਜ ਐਸੇ ਹਾਲਾਤ ਨੇ ਵਾਪਸੀ ਅਸੀਂ ਤਾਂ ਕਰ ਰਹੇ ਹਾਂ। ਇਹ ਜਿਹੜੀ ਅੱਜ ਜਥੇਬੰਦੀ ਬੈਠੀ ਹੈ, ਕਦੀ ਬੈਠਦੀ ਹੈ? ਇਹਨਾਂ ਦਾ ਕੋਈ ਸਿਆਸਤ ਦਾ ਲੈਣ ਦੇਣ ਨਹੀਂ ਹੈਗਾ। ਅੱਜ ਅਸੀਂ ਵੀ ਵਾਪਸੀ ਕੀਤੀ, ਅੱਜ ਸਰਨਾ ਸਾਹਿਬ ਨੇ ਵੀ ਵਾਪਸੀ ਕੀਤੀ, ਉਹਦਾ ਕਾਰਨ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਸਾਨੂੰ ਕੋਹ ਕੋਹ ਕੇ ਮਾਰ ਰਹੀ ਹੈ, ਸਾਡੇ ਜਿਹੜੇ ਕਨਸਟੀਟਿਊਸ਼ਨ ਦੇ ਅਧੀਨ ਸਾਡੇ ਹੱਕ ਬਣਦੇ ਨੇ ਉਹ ਵੀ ਮਾਰਨੇ ਸ਼ੁਰੂ ਕਰ ਦਿੱਤੇ ਨੇ। ਸੋ ਇਸ ਕਰਕੇ ਅਸੀਂ ਕਰਦੇ ਪਏ ਹਾਂ। ਇਹ ਸਰਕਾਰ ਜਿਹੜੀ ਨਸ਼ਿਆਂ ਦੀ ਗੱਲ ਕਰਦੀ ਸੀ, ਤੁਹਾਡੀ ਝਾੜੂ ਵਾਲੀ ਸਰਕਾਰ, ਅੱਜ ਕਿੱਦਾਂ ਠੇਕੇ ਖੁੱਲ੍ਹਦੇ ਪਏ ਨੇ, ਅੱਜ ਕਿੱਦਾਂ ਨਸ਼ਾ ਇੱਥੇ ਵੜਦਾ ਪਿਆ ਸਾਰਾ।
ਅੰਮ੍ਰਿਤਪਾਲ ਲਈ ਕੀ ਕਹਿਣਾ ਚਾਹੋਗੇ?
ਦੂਜੀ ਗੱਲ ਮੈਂ ਤੁਹਾਨੂੰ ਸ਼ੁਰੂ ਕੀਤਾ ਸੀਗਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਚਾਰ ਫਰਵਰੀ ਨੂੰ Akali Dal ਲਾਹਤਾ ਸੀਗਾ, ਗੁਟਕਾ ਲੈ ਕੇ ਕੈਪਟਨ ਸਾਹਿਬ ਨੇ ਕੋਈ ਵਾਅਦਾ ਕੀਤਾ ਸੀ। ਪੰਜ ਸਾਲ ਕੈਪਟਨ ਦੀ ਸਰਕਾਰ ਦੇਖ ਲਈ, ਦੋ ਢਾਈ ਸਾਲ ਇਹਨਾਂ ਦੀ ਸਰਕਾਰ ਦੇਖ ਲਈ। ਅੱਜ ਲੋਕਾਂ ਨੇ ਫਰਕ ਦੇਖ ਲਿਆ ਕਿ ਅਗਰ ਡਿਵੈਲਪਮੈਂਟ ਹੋਈ ਸੀ ਤਾਂ ਕਿਸ ਵੇਲੇ ਹੋਈ ਸੀ।
ਅੰਮ੍ਰਿਤਪਾਲ ਲਈ ਕੀ ਸਟੈਂਡ ਹੈ ਤੁਹਾਡਾ?
ਮੈਂ ਸਮਝਦਾ ਕਿ ਸਰ ਅੰਮ੍ਰਿਤਪਾਲ ਸਿੰਘ ਦਾ ਰਾਈਟ ਆ, ਆਪਣੀ ਇਲੈਕਸ਼ਨ ਲੜਦੇ ਪਏ ਆ। ਐਨ ਐਸ ਏ ਉਹਨਾਂ ਤੇ ਜਿਹੜਾ ਲੱਗਾ, ਸਾਡਾ ਸਟੈਂਡ ਹੈ ਕਿ ਉਹ ਗਲਤ ਲੱਗਾ, ਉਹ ਸਰਕਾਰ ਤੇ ਪ੍ਰੈਸ਼ਰ ਪਾਉਂਦਾ।
ਪਰ Akali Dal ਆਰਐਸਐਸ ਦਾ ਬੰਦਾ ਕਹਿ ਰਿਹਾ ਉਹਨਾਂ ਨੂੰ, ਤੁਹਾਡੇ Sukhbir Singh Badal ਨੇ ਕਿਹਾ ਕਿ ਉਹ BJP ਦੇ ਬੰਦੇ ਨੇ।
ਮੈਂ ਕਹਿ ਮੈਂ ਮੈਂ ਇਹ ਸਮਝਦਾ ਵਾਂ ਕਿ ਸਰ Sukhbir Singh Badal ਨੂੰ ਇਹ ਦਿਮਾਗ 'ਚ ਖਦਸ਼ਾ ਜ਼ਰੂਰ ਆਂਦਾ ਹੋਏਗਾ, ਕਿਉਂਕਿ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀਗੇ ਔਰ ਉਹਦੇ ਬਾਅਦ ਉਹ ਕਨਸਟੀਟਿਊਸ਼ਨ ਦੇ ਅਧੀਨ ਕਾਗਜ਼ ਭਰਦੇ ਪਏ ਨੇ, ਤੇ ਉਹ ਕਈ ਗੱਲਾਂ ਕੰਟਰੋਵਰਸ਼ਲ ਜਿਹੀਆਂ ਲੱਗਦੀਆਂ ਪਈਆਂ ਨੇ ਕਿ BJP ਗੁਜਰਾਤ ਦੇ ਵਿੱਚ ਇੱਕ ਬੰਦੇ ਦੇ ਪਰਚਾ ਕੈਂਸਲ ਕਰਾ ਦਿੰਦੀ ਹੈ ਔਰ ਉਹਦੇ ਬਾਅਦ ਭਰਨ ਨਹੀਂ ਦਿੰਦੀ, ਮੱਧ ਪ੍ਰਦੇਸ਼ 'ਚ ਇੱਕ ਐਮਪੀ ਦਾ ਪਰਚਾ ਕੈਂਸਲ ਕਰਾ ਦਿੰਦੀ, ਭਰਨ ਨਹੀਂ ਦਿੰਦੀ, ਆਪਣੇ ਇੰਡੀਪੈਂਡੈਂਟ ਮਤਲਬ ਵਿਦਆਊਟ ਕੰਟੈਸਟ ਜਿਤਾ ਲੈਂਦੀ ਹੈ। ਇਹਨਾਂ ਦਾ ਜੇਲ੍ਹ 'ਚੋਂ ਪਰਚਾ ਭਰਿਆ ਜਾ ਰਿਹਾ, ਫਿਰ ਉਹ ਕੌਣ ਭਰਾਉਣ ਜਾ ਰਹੇ ਨੇ? ਮੈਂ ਸਮਝਦਾ ਕਈ ਚੀਜ਼ਾਂ ਤੇ ਨਾ ਕੰਟਰੋਵਰਸੀ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਮੈਂ ਜਿੱਥੋਂ ਤੱਕ ਆਪਣੀ ਰਾਏ ਰੱਖਦਾ ਵਾਂ, ਅੰਮ੍ਰਿਤਪਾਲ ਸਿੰਘ ਦਾ ਰਾਈਟ ਲੜਨਾ ਚਾਹੀਦਾ ਔਰ ਖਡੂਰ ਸਾਹਿਬ ਤੋਂ ਉਹਨਾਂ ਨੂੰ ਪਿਆਰ ਵੀ ਮਿਲੇਗਾ। ਇਸ ਲਈ ਪਿਆਰ ਮਿਲੇਗਾ, ਜਿਹਦੇ ਨਾਲ ਵੀ ਧੱਕਾ ਹੁੰਦਾ ਪੰਜਾਬੀ ਹਮੇਸ਼ਾ ਉਹਦੇ ਨਾਲ ਖਲੋਂਦਾ। ਮੈਂ ਸਮਝਦਾ ਕਿ ਜਿਹੜਾ ਸਾਡਾ ਮੈਨੂੰ ਉਹ ਵਰਡ ਨਹੀਂ ਇਸ ਵੇਲੇ ਦਿਮਾਗ 'ਚ ਆ ਰਿਹਾ ਕਿ ਜਿਹੜਾ ਕਾਨੂੰਨ ਹੈ ਨਾ ਪਾਣੀਆਂ ਦਾ, ਉਸ ਹਿਸਾਬ ਨਾਲ ਹੈ
Riparian riparian riparian
ਰਿਪੇਰੀਏਸ਼ਨ riparian law riparian law ਦੇ ਹਿਸਾਬ ਨਾਲ ਪੰਜਾਬ ਦਾ ਹੱਕ ਜੋ ਬਣਦਾ ਉਹਨਾਂ ਨੂੰ ਦੇ ਦਿਓ, ਫਿਰ ਤੁਸੀਂ ਲਿਜਾ ਸਕਦੇ ਹੋ।
riparian riparian
ਲੇਕਿਨ ਤੁਸੀਂ ਉਸ ਤੋਂ ਵੱਧ ਤਾਂ ਪਹਿਲੇ ਰਾਜਸਥਾਨ ਨੂੰ ਚੁੱਕ ਕੇ ਦੇ ਦਿੱਤਾ, ਫਿਰ ਮੁਫਤ ਦੇ ਦਿੱਤਾ।
ਮੈਂ ਸਮਝਦਾ ਇਹ ਕਾਨੂੰਨ ਹੈ ਕਿ ਜਿਹੜੇ ਸੂਬੇ ਚੋਂ ਨਹਿਰ ਜਾਂਦੀ ਪਈ ਹੈ, ਦਰਿਆ ਜਾਂਦਾ ਪਿਆ, ਉਹਦਾ ਰਾਈਟ ਪਹਿਲਾਂ।
ਲੁਧਿਆਣਾ ਕਿਸ ਤਰ੍ਹਾਂ
Riparian law, I am sorry, thank you.
Shiromani Akali Dal ਲਈ ਕਿਸ ਤਰ੍ਹਾਂ ਰਹੂਗਾ ਲੁਧਿਆਣਾ, ਕਿਸ ਤਰ੍ਹਾਂ ਲੋਕ ਤੁਸੀਂ?
ਮੈਂ ਸਮਝਦਾ ਜਿਹੜਾ ਕੈਂਡੀਡੇਟ ਇੱਥੇ ਖੜਾ ਹੈ ਬਹੁਤ ਹੀ ਸ਼ਰੀਫ, ਉਹਨਾਂ ਦੇ ਉੱਤੇ ਉਂਗਲ ਨਹੀਂ ਰੱਖ ਸਕਦਾ। ਚਾਰ ਦਫਾ ਕਾਰਪੋਰੇਸ਼ਨ ਰਹੀ ਹੈ, ਐਮਐਲਏ ਰਹੇ ਨੇ। ਮੈਂ ਸਮਝਦਾ ਕਿ ਜਿਹੜੇ ਬਾਕੀ ਨੇ ਨਾ, ਇਹ ਫਰੰਗੀ ਕੈਂਡੀਡੇਟ ਨੇ, ਬਾਹਰੋਂ ਆਏ ਨੇ, ਤੇ ਜਿੱਦਾਂ ਫਰੰਗੀਆਂ ਨੇ ਆ ਕੇ ਹਿੰਦੁਸਤਾਨ ਲੁੱਟਿਆ ਸੀਗਾ, ਇਹ ਲੁਧਿਆਣੇ ਦੇ ਲੋਕਾਂ ਨੂੰ ਫੈਸਲਾ ਕਰਨਾ ਪਏਗਾ ਕਿ ਫਰੰਗੀ ਆਏ ਨੇ ਤੁਹਾਨੂੰ ਲੁੱਟਣ ਵਾਸਤੇ, ਤੁਸੀਂ ਆਪਣੇ ਘਰ ਦੇ ਬੱਚੇ ਤੇ ਆਸ਼ੀਰਵਾਦ ਦੇਣਾ ਕਿ ਇਹ ਫਰੰਗੀਆਂ ਨੂੰ ਵੋਟਾਂ ਦੇਣਗੇ।
ਠੀਕ ਹੈ, thank you ਜੀ, thank you, thank you sir, thank you.